ਸੋ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਬਰਕਤ ਦੇਵੇ। ਭੈਣ ਭਰਾਓ, ਜਿਹੜੀ ਤੁਸੀਂ ਨਰਕ ਦੀ ਅੱਗ ਵੇਖ ਰਹੇ ਜੇ ਨਾ, ਇਹ ਖੁਦਾ ਨੇ ਇਨਸਾਨ ਦੇ ਲਈ ਨਹੀਂ ਬਣਾਈ, ਇਹ ਬਣਾਈ ਹੀ ਸ਼ੈਤਾਨ ਤੇ ਉਹਦੇ ਦੂਤਾਂ ਦੇ ਲਈ। ਹਾਲੇਲੂਇਆ। ਵੇਖੋ, ਖੁਦਾ ਨੇ ਧਰਤੀ ਦੇ ਉੱਤੇ ਕਿ ਇਨਸਾਨ ਸਵਰਗ ਦੇ ਵਿੱਚ ਜਾਵੇ, ਬਲਕਿ ਇਸ ਅੱਗ ਵਿੱਚ ਨਾ ਜਾਵੇ, ਉਹਦੇ ਲਈ ਧਰਤੀ ਦੇ ਉੱਤੇ ਕੀ ਰੱਖ ਦਿੱਤਾ? ਇੱਕ ਰਸਤਾ। ਹਾਲੇਲੂਇਆ। ਵਚਨ ਦੇ ਵਿੱਚ ਲਿਖਿਆ, ਸੰਤ ਯੂਹੰਨਾ ਦੀ ਅੰਜੀਲ ਤਿੰਨ ਦੀ ਸੋਲਾਂ ਦੇ ਵਿੱਚ ਲਿਖਿਆ ਕਿ ਪਰਮੇਸ਼ਰ ਨੇ ਜਗਤ ਦੇ ਨਾਲ, ਪੂਰੀ ਦੁਨੀਆ ਦੇ ਨਾਲ ਇਹੋ ਜਿਹਾ ਪਿਆਰ ਕੀਤਾ ਕਿ ਉਸਨੇ ਆਪਣਾ ਇਕਲੌਤਾ ਪੁੱਤਰ ਪੂਰੀ ਦੁਨੀਆ ਨੂੰ ਦੇ ਦਿੱਤਾ। ਕਿਸੇ ਧਰਮ ਨੂੰ ਨਹੀਂ, ਕਿਸੇ ਜਾਤ ਨੂੰ ਨਹੀਂ, ਕਿਸੇ ਮਜ਼ਹਬ ਨੂੰ ਨਹੀਂ, ਕਿਸੇ ਕੌਮ ਨੂੰ ਨਹੀਂ, ਪੂਰੀ ਦੁਨੀਆ ਨੂੰ ਦੇ ਦਿੱਤਾ, ਤਾਂ ਕਿ ਜਿਹੜਾ ਵੀ ਕੋਈ ਇਨਸਾਨ ਇਹ ਸਰੀਰ ਦੇ ਵਿੱਚ ਰਹਿ ਕੇ ਉਹਦੇ ਉੱਤੇ ਵਿਸ਼ਵਾਸ ਕਰੇ ਤੇ ਉਹ ਇਸ ਨਰਕ ਦੀ ਅੱਗ ਦੇ ਵਿੱਚੋਂ ਬਚ ਜਾਵੇ। ਹਾਲੇਲੂਇਆ। ਵੇਖੋ, ਅੱਗੇ ਵਚਨ ਦੇ ਵਿੱਚ ਲਿਖਿਆ, ਸਤਾਰਾਂ ਵਚਨ 'ਚ ਲਿਖਿਆ, ਪਰਮੇਸ਼ਰ ਨੇ ਆਪਣੇ ਪੁੱਤਰ ਨੂੰ ਸੰਸਾਰ ਵਿੱਚ ਇਸ ਲਈ ਨਹੀਂ ਭੇਜਿਆ ਕਿ ਉਹਨੂੰ ਦੋਸ਼ੀ ਠਹਿਰਾਵੇ, ਸਗੋਂ ਇਸ ਲਈ ਜੋ ਸੰਸਾਰ ਉਹਦੇ ਰਾਹੀਂ ਬਚਾਇਆ ਜਾਵੇ। ਵੇਖੋ ਭੈਣ ਭਰਾਓ, ਯਿਸੂ ਮਸੀਹ ਦੇ ਦੁਆਰਾ ਹੀ ਬੰਦਾ ਇਸ ਨਰਕ ਦੀ ਅੱਗ ਦੇ ਵਿੱਚੋਂ ਬਚ ਸਕਦਾ ਹੈ। ਹਾਲੇਲੂਇਆ। ਕਿਉਂ? ਕਿਉਂਕਿ ਵੇਖੋ, ਹਰ ਇੱਕ ਇਨਸਾਨ ਨੇ ਪਾਪ ਕੀਤਾ ਹੈ, ਚਾਹੇ ਕਿਸੇ ਨੇ ਥੋੜਾ ਕੀਤਾ ਹੈ, ਚਾਹੇ ਕਿਸੇ ਨੇ ਬਹੁਤਾ ਕੀਤਾ ਹੈ। ਤੇ ਵੇਖੋ, ਜਿੰਨਾ ਚਿਰ ਧਰਤੀ ਦੇ ਉੱਤੇ ਪਾਪ ਦੀ ਮਾਫੀ ਨਹੀਂ ਮਿਲਦੀ, ਓਨਾ ਚਿਰ ਬੰਦਾ ਸਵਰਗ ਦੇ ਵਿੱਚ ਨਹੀਂ ਜਾ ਸਕਦਾ। ਹਾਲੇਲੂਇਆ। ਕਿਉਂਕਿ ਪਾਪ ਇੱਕ ਰਸਤੇ ਦੇ ਵਿੱਚ ਦੀਵਾਰ ਬਣ ਕੇ ਖੜ ਜਾਂਦਾ ਹੈ। ਵੇਖੋ, ਜਿਹੜੀ ਯਿਸੂ ਮਸੀਹ ਨੇ ਸਲੀਬ ਦੇ ਉੱਤੇ ਕੁਰਬਾਨੀ ਦਿੱਤੀ ਹੈ, ਜਿਹੜੀ ਸ਼ਬਦ ਨੇ ਕੁਰਬਾਨੀ ਦਿੱਤੀ ਹੈ। ਵੇਖੋ, ਪੁੱਤਰ ਕੌਣ ਹੈ? ਪੁੱਤਰ ਉਹ ਸ਼ਬਦ ਆ ਜਿਸ ਸ਼ਬਦ ਦੇ ਦੁਆਰਾ ਪੂਰੀ ਕਾਇਨਾਤ ਬਣੀ, ਜਿਸ ਸ਼ਬਦ ਦੇ ਦੁਆਰਾ ਸਾਰੀਆਂ ਚੀਜ਼ਾਂ ਬਣੀਆਂ। ਉਹੀ ਸ਼ਬਦ ਦੇਹਧਾਰੀ ਹੋ ਕੇ ਸਰੀਰ ਦੇ ਵਿੱਚ ਆਇਆ ਤੇ ਉਹੀ ਸ਼ਬਦ ਨੇ ਫਿਰ ਸਰੀਰ ਦੇ ਵਿੱਚ ਹੋ ਕੇ ਆਪਣੀ ਜਾਨ ਦਿੱਤੀ, ਆਪਣਾ ਪਵਿੱਤਰ ਲਹੂ ਵਹਾਇਆ ਤੇ ਤੀਸਰੇ ਦਿਨ ਜੀ ਉੱਠ ਕੇ ਤੇ ਉਹ ਸਵਰਗ ਦੇ ਵਿੱਚ ਚਲ ਗਏ। ਤੇ ਵੇਖੋ ਭੈਣ ਭਰਾਓ, ਹੁਣ ਪੁੱਤਰ ਦੇ ਦੁਆਰਾ ਹੀ, ਹੁਣ ਇਸ ਸ਼ਬਦ ਦੇ ਦੁਆਰਾ ਹੀ ਕੀ ਆ, ਸਵਰਗ ਦੇ ਵਿੱਚ ਐਂਟਰੀ ਹੈ। ਜੇ ਨਹੀਂ ਇਸ ਪੁੱਤਰ ਨੂੰ ਆਪਣੇ ਜੀਵਨ ਦੇ ਵਿੱਚ ਲਾਓਗੇ ਤੇ ਵੇਖੋ, ਧਰਤੀ ਦੇ ਉੱਤੇ ਤੁਹਾਡੇ ਪਾਪ ਕੋਈ ਵੀ ਨਹੀਂ ਮਾਫ ਕਰ ਸਕਦਾ। ਵੇਖੋ, ਪਾਪ ਦੀ ਧਰਤੀ ਦੇ ਉੱਤੇ ਅਜੇ ਕੋਈ ਵੀ ਦਵਾਈ ਨਹੀਂ ਬਣੀ ਤੇ ਦਵਾਈ ਖਾ ਕੇ ਬੰਦਾ ਆਪਣੇ ਪਾਪਾਂ ਨੂੰ ਮਾਫ ਕਰਾ ਲਵੇਗਾ। ਹਾਲੇਲੂਇਆ। ਵੇਖੋ, ਪਾਪ ਮਾਫ ਹੁੰਦੇ ਨੇ ਉਹ ਸ਼ਬਦ ਨੇ ਜਿਹੜੀ ਦੇਹ ਲਈ ਆ ਉਸ ਪਵਿੱਤਰ ਲਹੂ ਦੇ ਦੁਆਰਾ, ਹੋਰ ਕਿਸੇ ਵੀ ਤਰੀਕੇ ਦੇ ਨਾਲ ਪਾਪ ਨਹੀਂ ਮਾਫ ਹੁੰਦੇ। ਤਾਂ ਹੀ ਵਚਨ ਦੇ ਵਿੱਚ ਲਿਖਿਆ ਕਿ ਅਸਮਾਨ ਤੇ ਜ਼ਮੀਨ ਤੇ ਜ਼ਮੀਨ ਦੇ ਥੱਲੇ ਮਨੁੱਖਾਂ ਦੇ ਵਿੱਚ ਕੋਈ ਦੂਜਾ ਨਾਂ ਨਹੀਂ ਦਿੱਤਾ ਗਿਆ ਕਿ ਜਿਹਦੇ ਜਿਹੜਾ ਕਹਿ ਸਕੇ ਕਿ ਨਹੀਂ, ਮੇਰੇ ਖੂਨ ਦੇ ਨਾਲ ਤੁਹਾਡੇ ਪਾਪ ਮਾਫ ਹੋ ਜਾਣੇ ਆ। ਹਾਲੇਲੂਇਆ। ਵੇਖੋ, ਉਹ ਭੈਣ ਭਰਾਓ, ਜੇ ਖੂਨ ਕਿਸੇ ਨੇ ਵਹਾਇਆ ਤੇ ਉਹਨੇ ਕਿਸੇ ਦੇ ਪਾਪ ਲਈ ਨਹੀਂ ਵਹਾਇਆ, ਉਹਨੇ ਖੁਦਾ ਦੇ ਲਈ ਵਹਾਇਆ। ਪਰ ਜਿਹੜੀ ਯਿਸੂ ਮਸੀਹ ਨੇ, ਸ਼ਬਦ ਨੇ ਦੇਹ ਲੈ ਕੇ ਜਿਹੜਾ ਖੂਨ ਵਹਾਇਆ, ਉਹ ਇਨਸਾਨ ਨੂੰ ਇਸ ਨਰਕ ਦੀ ਅੱਗ ਦੇ ਵਿੱਚੋਂ ਬਚਾਉਣ ਦੇ ਲਈ ਵਹਾਇਆ। ਤੇ ਵੇਖੋ, ਰਸਤਾ ਹੁਣ ਤੁਹਾਡੇ ਅੱਗੇ ਆ। ਇਹ ਨਰਕ ਦੀ ਅੱਗ, ਜੇ ਇੱਥੇ ਜਾਣਾ ਹੈ ਫਿਰ ਤੁਸੀਂ ਆਪਣੇ ਦਿਲ ਦੀ ਮਰਜ਼ੀ ਕਰਨੀ ਹੈ ਕਿ ਜਿੱਦਾਂ ਤੁਹਾਡਾ ਦਿਲ ਕਹਿੰਦਾ ਉਦਾਂ ਚੱਲੋ। ਪਰ ਵੇਖੋ ਭੈਣ ਭਰਾਓ, ਖੁਦਾ ਨੇ ਰਸਤਾ ਰੱਖ ਦਿੱਤਾ ਹੈ। ਵਚਨ ਦੇ ਵਿੱਚ ਲਿਖਿਆ ਕਿ ਪਰਮੇਸ਼ਰ ਨੇ ਆਪਣੇ ਪੁੱਤਰ ਨੂੰ ਇਸ ਲਈ ਨਹੀਂ ਧਰਤੀ ਦੇ ਉੱਤੇ ਭੇਜਿਆ ਕਿ ਉਹ ਇਨਸਾਨ ਨੂੰ ਦੋਸ਼ੀ ਠਹਿਰਾਵੇ। ਅੱਜ ਖੁਦਾ ਕਿਸੇ ਨੂੰ ਵੀ ਦੋਸ਼ੀ ਨਹੀਂ ਠਹਿਰਾਉਂਦਿਆ, ਕਿਉਂਕਿ ਜਿਹੜਾ ਵਿਸ਼ਵਾਸ ਕਰਦਾ ਆ ਉਹਦੇ ਪਾਪ ਮਾਫ ਹੋ ਜਾਂਦੇ ਆ। ਤੇ ਵੇਖੋ, ਜਿਹਦੇ ਪਾਪ ਮਾਫ ਹੋ ਗਏ ਤੇ ਉਹੀ ਫਿਰ ਸਵਰਗ ਦੇ ਵਿੱਚ ਜਾਵੇਗਾ, ਦੂਸਰਾ ਨਹੀਂ ਜਾਵੇਗਾ। ਕਿਉਂਕਿ ਵੇਖੋ ਸਵਰਗ ਦੇ ਵਿੱਚ ਕੀ ਆ? ਪਵਿੱਤਰ। ਤੇ ਜਿੰਨਾ ਚਿਰ ਬੰਦਾ ਪਾਕ ਨਹੀਂ ਹੁੰਦਾ ਆਪਣੇ ਪਾਪਾਂ ਤੋਂ, ਵੇਖੋ ਬੰਦਾ ਸੋਚਾਂ ਦੇ ਦੁਆਰਾ ਵੀ ਪਾਪ ਕਰਦਾ, ਖਿਆਲਾਂ ਦੇ ਦੁਆਰਾ ਵੀ ਪਾਪ ਕਰਦਾ, ਬੜੇ ਬੜੇ ਤਰੀਕੇ ਦੇ ਨਾਲ ਪਾਪ ਆ ਜਿਹੜੇ ਅੱਗੇ ਰਸਤੇ ਦੇ ਵਿੱਚ ਆਣ ਕੇ ਰੁਕਾਵਟ ਬਣ ਜਾਂਦੇ ਨੇ। ਜੇ ਵੇਖੋ ਭੈਣ ਭਰਾਓ, ਇਹ ਨਰਕ ਦੀ ਅੱਗ ਤੋਂ ਬਚਣਾ ਹੈ ਤੇ ਫਿਰ ਯੀਸ਼ੂ ਮਸੀਹ ਨੂੰ ਆਪਣਾ ਜੀਵਨ ਦੇਣਾ ਪੈਣਾ ਹੈ। ਹਾਲੇਲੂਇਆ। ਵੇਖੋ, ਕਿਸੇ ਧਰਮ ਲਈ ਨਹੀਂ, ਕਿਸੇ ਜਾਤ ਲਈ ਨਹੀਂ, ਕਿਸੇ ਮਜ਼ਹਬ ਲਈ ਨਹੀਂ, ਉਹ ਇਨਸਾਨ ਨੂੰ ਬਚਾਉਣ ਆਇਆ ਜਿਸ ਇਨਸਾਨ ਨੂੰ ਉਹਨੇ ਆਪਣੇ ਸਰੂਪ ਦੇ ਉੱਤੇ ਬਣਾਇਆ। ਵਚਨ ਦੇ ਵਿੱਚ ਲਿਖਿਆ ਕਿ ਪਰਮੇਸ਼ਰ ਨੇ ਇਨਸਾਨ ਨੂੰ ਆਪਣੇ ਸਰੂਪ ਤੇ ਆਪਣੇ ਵਰਗਾ ਬਣਾਇਆ। ਹਾਲੇਲੂਇਆ। ਤੇ ਜਿੱਥੇ ਖੁਦਾ ਆ, ਇਨਸਾਨ ਨੂੰ ਵੀ ਉਹ ਉੱਥੇ ਹੀ ਰੱਖਣਾ ਚਾਹੁੰਦਾ ਹੈ। ਪਰ ਅੱਜ ਇਨਸਾਨ ਦੀ ਮਰਜ਼ੀ ਹੈ ਕਿ ਉਹਨੇ ਅੱਗ ਵਿੱਚ ਜਾਣਾ ਹੈ ਤੇ ਜਾਂ ਫਿਰ ਸਵਰਗ ਦੇ ਵਿੱਚ ਜਾਣਾ ਹੈ, ਕਿਉਂਕਿ ਖੁਦਾ ਨੇ ਰਸਤਾ ਰੱਖ ਦਿੱਤਾ ਹੈ, ਇਨਸਾਨ ਨੂੰ ਆਜ਼ਾਦ ਮਰਜ਼ੀ ਦੇ ਦਿੱਤੀ ਹੈ ਕਿ ਜਿੱਧਰ ਤੇਰਾ ਦਿਲ ਕਰਦਾ ਤੂੰ ਉੱਧਰ ਹੀ ਜਾ। ਤੇ ਵੇਖੋ ਭੈਣ ਭਰਾਓ, ਜੇ ਦਿਲ ਦੇ ਅਨੁਸਾਰ ਚੱਲੋਗੇ ਨਾ, ਤੇ ਵਚਨ ਦੇ ਵਿੱਚ ਲਿਖਿਆ ਦਿਲ ਧੋਖੇਬਾਜ਼ ਆ ਤੇ ਰੱਜ ਪੁੱਜ ਕੇ ਕੀ ਆ? ਖਰਾਬ ਆ। ਤੇ ਜੇ ਅਸੀਂ ਵਚਨ ਦੇ ਨਾਲ ਚੱਲਾਂਗੇ ਤੇ ਫਿਰ ਸਵਰਗ ਦੇ ਵਿੱਚ ਜਾਵਾਂਗੇ। ਹਾਲੇਲੂਇਆ। ਤੇ ਵੇਖੋ ਭੈਣ ਭਰਾਓ, ਪੁੱਤਰ ਹੀ ਆ ਜਿਹੜਾ ਇਸ ਨਰਕ ਦੀ ਅੱਗ ਦੇ ਵਿੱਚੋਂ ਤੁਹਾਨੂੰ ਬਚਾ ਸਕਦਾ ਹੈ, ਹੋਰ ਕੋਈ ਵੀ ਨਾਂ ਨਹੀਂ ਹੈ। ਵਚਨ ਦੇ ਵਿੱਚ ਲਿਖਿਆ ਕਿ ਅਸਮਾਨ ਤੇ ਜ਼ਮੀਨ ਤੇ ਜ਼ਮੀਨ ਦੇ ਥੱਲੇ ਮਨੁੱਖਾਂ ਦੇ ਵਿੱਚ ਕੋਈ ਵੀ ਦੂਜਾ ਨਾਂ ਦਿੱਤਾ ਹੀ ਨਹੀਂ ਗਿਆ ਜਿਹੜਾ ਕਹਿ ਸਕੇ ਕਿ ਮੇਰੇ ਨਾਂ ਦੇ ਵਿੱਚ ਕੀ ਆ? ਸਦਾ ਦਾ ਜੀਵਨ ਹੈ, ਮੈਂ ਤੁਹਾਨੂੰ ਸਵਰਗ ਵਿੱਚ ਲੈ ਕੇ ਜਾਵਾਂਗਾ। ਕਿਹਾ ਕਿਸੇ ਨੇ? ਕਿਸੇ ਨੇ ਵੀ ਨਹੀਂ ਕਿਹਾ। ਜੇ ਕਿਸੇ ਨੇ ਕਿਹਾ ਹੋਇਆ ਤਾਂ ਉਹਦੀ ਲਿਖਤ ਸੈਂਡ ਕਰਨੀ। ਕਿਸੇ ਨੇ ਵੀ ਨਹੀਂ ਕਿਹਾ, ਕਿਉਂਕਿ ਬੰਦਾ ਕੋਈ ਕਹਿ ਨਹੀਂ ਸਕਦਾ। ਹਾਲੇਲੂਇਆ। ਕਿਉਂਕਿ ਉਹ ਖੁਦ ਖੁਦਾ ਹੀ ਸਵਰਗ ਦੇ ਵਿੱਚੋਂ ਧਰਤੀ ਦੇ ਉੱਤੇ ਆਇਆ। ਹਾਲੇਲੂਇਆ। ਤੇ ਉਹੀ ਅੱਜ ਉਹਦੇ ਦੁਆਰਾ ਹੀ ਸਾਰਾ ਕੀ ਆ? ਜੀਵਨ ਹੈ, ਉਹਦੇ ਦੁਆਰਾ ਹੀ ਮੁਕਤੀ ਹੈ। ਤੇ ਵੇਖੋ, ਜਿਹੜਾ ਪਾਊਗਾ ਉਹਨੂੰ ਉਹ ਜੀਵਨ ਪਾਊਗਾ, ਜਿਹੜਾ ਨਹੀਂ ਤੇ ਇਸ ਨਰਕ ਦੀ ਅੱਗ ਦੇ ਵਿੱਚ ਜਾਵੇਗਾ। ਸੋ ਤੁਹਾਡੇ ਅੱਗੇ ਹੁਣ ਫੈਸਲਾ ਹੈ ਕਿ ਤੁਸੀਂ ਕੀ ਕਰਨਾ ਹੈ। ਪ੍ਰਭੂ ਤੁਹਾਨੂੰ ਆਸ਼ੀਸ਼ ਤੇ ਬਰਕਤ ਦੇਵੇ। ਆਮੀਨ।